ਅੱਜ ਮੈਂ ਇੱਕ ਵੱਖਰੀ ਕਿਸਮ ਦੀ ਕਹਾਣੀ ਲੈ ਕੇ ਹਾਜ਼ਰ ਹੋਇਆ ਹਾਂ ਤੇ ਕਹਾਣੀ ਦਾ ਨਾਂ ਹੈ ਖਰਾਦ। ਤੈਨੂੰ ਕਿਸ ਗੱਲ ਦਾ ਦੁੱਖ ਹੈ? ਭੂਆ ਨੇ ਰਿਸ਼ਤੇ 'ਚੋਂ ਲੱਗਦੇ ਆਪਣੇ ਭਤੀਜੇ ਦੇ ਘਰ ਸੋਫੇ ਉੱਪਰ ਬੈਠਦਿਆਂ ਗੀਤਾ ਨੂੰ ਕਿਹਾ। ਚੰਗਾ ਖਾਣ ਨੂੰ, ਪਹਿਨਣ ਨੂੰ, ਹੰਢਾਉਣ ਨੂੰ ਭਤੀਜਾ ਮੇਰਾ ਸੁੱਖ ਨਾਲ ਕੰਮ ਤੇ ਜਾਂਦਾ ਹੈ। ਆ ਦੋ ਖਿਡੌਣੇ ਤੈਨੂੰ ਦੇ ਦਿੱਤੇ ਨੇ ਖੇਡਣ ਲਈ, ਇਹਨਾਂ ਨਾਲ ਜੀ ਲਾ, ਐਵੇਂ ਦੁਖੀ ਹੋਈ ਰਹਿੰਦੀ ਹੈ, ਦੇਖਾਂ ਕੀ ਹਾਲ ਬਣਾ ਰੱਖਿਆ। ਭੂਆ ਜੀ, ਉਹ ਗੱਲ ਨਹੀਂ। ਅੱਛਾ, ਜੇ ਉਹ ਗੱਲ ਨਹੀਂ ਤੇ ਫਿਰ ਕੀ ਗੱਲ ਹੈ? ਉਸਨੇ ਚਾਹ ਦਾ ਕੱਪ ਬਣਾ ਸਵਾਰ ਕੇ ਟਰੇ ਚੋਂ ਬਾਹਰ ਕੱਢ ਕੇ ਭੂਆ ਦੇ ਸਾਹਮਣੇ ਮੇਜ਼ ਉੱਪਰ ਰੱਖਣਾ ਚਾਹਿਆ। ਟਰੇ ਹੀ ਰੱਖ ਦੇ ਕੁੜੇ, ਐਵੇਂ ਮੇਜ਼ ਪੁਸ਼ ਖਰਾਬ ਹੋ ਜਾਊਗਾ, ਭੂਆ ਨੇ ਉਸ ਨੂੰ ਟੋਕਦਿਆਂ ਕਿਹਾ। ਜਿਵੇਂ ਤੁਹਾਡੀ ਮਰਜ਼ੀ, ਇਹ ਕਹਿ ਕੇ ਗੀਤਾ ਨੇ ਟਰੇ ਮੇਜ਼ ਉੱਪਰ ਰੱਖ ਦਿੱਤੀ। ਚਾਹ ਵਿੱਚ ਬਿਸਕੁਟ ਡੁਬੋ ਕੇ ਮੂੰਹ 'ਚ ਪਾਉਂਦਿਆਂ ਕਿਹਾ, ਕੁੜੇ ਤੇਰੇ ਪੇਕਿਆਂ ਦਾ ਪਿੰਡ ਕਿਹੜਾ ਹੈ? ਭੂਆ ਜੀ, ਪੱਤੋਕੇ ਹੈ। ਕਿਹੜੀ ਪੱਤੋ? ਹੀਰਾ ਸਿੰਘ ਵਾਲੀ? ਨਹੀਂ ਜੀ, ਉਹ ਨਹੀਂ, ਮੁਕਤਸਰ ਕੋਲ ਹੈ ਮੇਰਾ ਪਿੰਡ ਤਾਂ। ਕੀ ਕੰਮ ਕਾਰ ਹੈ ਉੱਥੇ? ਜੀ ਪਾਪਾ ਮੇਰੇ ਖਰਾਦ ਉੱਪਰ ਕੰਮ ਕਰਦੇ ਨੇ, ਆਪਣਾ ਖਰਾਦ ਲਾਇਆ ਹੋਇਆ ਮੁਕਤਸਰ ਵਿੱਚ। ਅੱਛਾ, ਫਿਰ ਤਾਂ ਕੰਮਕਾਰ ਬਹੁਤ ਚੰਗਾ ਹੋਣਾ। ਠੀਕ ਠਾਕ ਹੀ ਨੇ ਜੀ, ਦੋ ਭਾਈਵਾਲ ਨੇ, ਮਿਹਨਤ ਬਹੁਤ ਕਰਨੀ ਪੈਂਦੀ ਹੈ। ਉਹ ਮਿਹਨਤ ਤਾਂ ਸਾਰੇ ਕਰਦੇ ਨੇ। ਭੂਆ ਨੇ ਚਾਹ ਦਾ ਕੱਪ ਖਤਮ ਕੀਤਾ ਤੇ ਟਰੇ ਪਾਸੇ ਖਿਸਕਾ ਦਿੱਤੀ। ਕੁੜੇ, ਹਾਲੇ ਤੱਕ ਚੂੜਾ ਨਹੀਂ ਲਾਇਆ ਤੈਂ? ਟਰੇ ਚੁੱਕਣ ਆਈ ਨੂੰ ਉਸਦੇ ਹੱਥਾਂ ਵਿੱਚ ਲਾਲ ਸੂਹਾ ਚੂੜਾ ਦੇਖ ਕੇ ਭੂਆ ਬੋਲੀ, ਨਹੀਂ ਆਂਟੀ, ਹਾਲੇ ਨਹੀਂ, ਦੋ ਸਾਲ ਤਾਂ ਹੋਏ ਨੇ ਮੇਰੇ ਵਿਆਹ ਨੂੰ। ਉਸਨੇ ਟਰੇ ਛੱਡ ਕੇ ਆਪਣੇ ਹੱਥ ਪਿੱਛੇ ਕਰਕੇ ਖੜੋ ਗਈ। ਦੋ ਸਾਲ? ਫਿਰ ਇਹ ਜਵਾਕ ਕਿਹਦੇ ਨੇ ਜਿਹੜੇ ਲਾਬੀ ਵਿੱਚ ਖੇਡ ਰਹੇ ਨੇ? ਉਹ ਇਹ ਤਾਂ ਜੀ ਮੈਂ ਬੇਬੀ ਸਿਟਿੰਗ ਕਰਦੀ ਹਾਂ। ਗੀਤਾ ਨੂੰ ਹੁਣ ਕੁਝ ਕੁਝ ਸਮਝ ਆਉਣ ਲੱਗ ਪਈ ਸੀ। ਉਸਨੇ ਸ਼ਰਮਾ ਕੇ ਕਿਹਾ, ਮੇਰੀ ਤਾਂ ਮੈਰਿਜ ਨੂੰ ਹਾਲੇ ਦੋ ਸਾਲ ਹੀ ਹੋਏ ਨੇ। ਕੁੜੇ, ਤੂੰ ਜੌਬ ਉੱਪਰ ਨਹੀਂ ਜਾਂਦੀ? ਜਾਂਦੀ ਹਾਂ ਜੀ, ਪਰ ਇਹ ਲਾਕਡਾਊਨ ਕਰਕੇ ਘਰੇ ਰਹਿੰਦੀ ਹਾਂ ਤੇ ਘਰੋਂ ਹੀ ਕੰਮ ਕਰ ਦਿੰਦੀ ਹਾਂ। ਤੇ ਹਰਮਨ? ਉਹ ਕੰਮ ਤੇ ਜਾਂਦੇ ਨੇ, ਨਵਾਂ ਨਵਾਂ ਕੰਮ ਮਿਲਿਆ, ਇਸ ਲੋਕੈਲਿਟੀ 'ਚ ਅਸੀਂ ਹੁਣੇ ਹੀ ਮੂਵ ਹੋਏ ਹਾਂ। ਤੂੰ ਤਾਂ ਕੁੜੇ ਬਹੁਤ ਵਧੀਆ ਰਹੀ, ਪੱਕੇ ਹੋਣ ਲਈ ਵਿਆਹ ਦਾ ਬਹਾਨਾ ਮਿਲ ਗਿਆ। ਨਹੀਂ ਜੀ, ਪੱਕੇ ਉਹ ਨਹੀਂ, ਪੱਕੀ ਤਾਂ ਮੈਂ ਆ, ਮੇਰੇ ਪੇਪਰ ਪੱਕੇ ਨੇ, ਵਿਆਹ ਕਰਕੇ ਹਰਮਨ ਨੇ ਪੱਕਿਆ ਹੋਣਾ। ਅੱਛਾ, ਫਿਰ ਤਾਂ ਉਸਦੇ ਕਰਮ ਵੀ ਬਹੁਤ ਚੰਗੇ ਨੇ, ਪੱਕਾ ਹੋ ਜੂ। ਕਦੋਂ ਤੱਕ?
ਉਹਨਾਂ ਕੋਲ ਪੜ੍ਹਾਈ ਵਾਲਾ ਵੀਜ਼ਾ ਹੈ। ਅੱਛਾ, ਸੁੰਡ ਦੀ ਗੰਢੀ ਤਾਂ ਸਾਰੀ ਤੇਰੇ ਕੋਲ ਹੈ। ਮੈਂ ਸਮਝੀ ਨਹੀਂ। ਸਭ ਸਮਝ ਜਾਏਂਗੀ। ਆਪਣੀ ਮਾਂ ਦਾ ਨੰਬਰ ਦੇਈਂ ਮੈਨੂੰ ਜ਼ਰਾ। ਗੀਤਾ ਨੇ ਨੰਬਰ ਦੇ ਕੇ ਪੁੱਛਿਆ, ਕੀ ਕਰਨਾ ਫੋਨ ਕਰਕੇ? ਤੁਸੀਂ ਇੰਡੀਆ ਜਾਓਗੇ, ਮਿਲ ਆਉਣਾ। ਉਹ ਜਾਵਾਂ, ਉਹ ਤਾਂ ਜਾਵਾਂਗੇ ਹੀ। ਚੱਲ ਕੋਈ ਨਾ, ਹੁਣ ਮੈਂ ਚੱਲਦੀ ਹਾਂ। ਤੁਰਨ ਲੱਗਿਆਂ ਭੂਆ ਨੇ ਕਿਹਾ, ਇਹ ਕਦੋਂ ਤੱਕ ਪੱਕਾ ਹੋ ਜਾਊ? ਕੌਣ, ਹਰਮਨ? ਆਹੋ, ਹਰਮਨ ਹੀ। ਪੱਕੇ ਹੋਣ ਤੋਂ ਬਾਅਦ ਤਾਂ ਤੂੰ ਵਿਹਲੀ ਹੈ ਨਾ? ਇਸ ਦੇ ਬਾਰੇ ਤਾਂ ਮੈਨੂੰ ਪਤਾ ਨਹੀਂ ਜੀ, ਇਹ ਤਾਂ ਸਿਰਫ ਉਹ ਹੀ ਦੱਸ ਸਕਦੇ ਨੇ। ਚੱਲ ਚੰਗਾ, ਮੈਂ ਤੈਨੂੰ ਫੋਨ ਕਰੂੰ। ਸ਼ਾਮੀਂ ਗੀਤਾ ਨੇ ਹਰਮਨ ਨੂੰ ਦੱਸਿਆ ਕਿ ਉਸ ਦੀ ਭੂਆ ਆਈ ਸੀ। ਕਿਹੜੀ ਭੂਆ? ਮੇਰੀ ਤਾਂ ਭੂਆ ਹੀ ਨਹੀਂ। ਹਰਮਨ ਨੇ ਹੈਰਾਨੀ ਨਾਲ ਕਿਹਾ, ਕਿਉਂ? ਉਹ ਤਾਂ ਬੜਾ ਭਤੀਜਾ ਭਤੀਜਾ ਕਰਦੀ ਸੀ, ਹੁਣ ਤੁਸੀਂ ਕਹਿੰਦੇ ਹੋ ਕਿਹੜੀ ਭੂਆ? ਗੀਤਾ, ਸੱਚਮੁੱਚ ਮੇਰੇ ਪਾਪਾ ਦੀ ਕੋਈ ਭੈਣ ਨਹੀਂ ਸੀ। ਇਸ ਹਿਸਾਬ ਨਾਲ ਮੇਰੀ ਕੋਈ ਭੂਆ ਨਹੀਂ। ਨਾਲੇ ਉਹ ਇਸ ਮੁਲਕ ਵਿੱਚ ਭਲਾ ਨਾਲੇ ਉਹ ਇਸ ਮੁਲਕ ਵਿੱਚ ਭਲਾ ਤੂੰ ਹੀ ਦੱਸ, ਜੇਕਰ ਮੇਰੀ ਭੂਆ ਹੁੰਦੀ ਤਾਂ ਮੈਂ ਤਾਂ ਕਦੋਂ ਦਾ ਪੱਕਾ ਹੋ ਜਾਣਾ ਸੀ ਭੂਆ ਨੂੰ ਸਾਂਭਣ ਖਾਤਰ। ਫਿਰ ਉਹ ਕੌਣ ਸੀ? ਗੀਤਾ ਆਪ ਪਰੇਸ਼ਾਨ ਹੋ ਗਈ। ਕੌਣ ਸੱਚ ਬੋਲ ਰਿਹਾ, ਕੌਣ ਝੂਠ? ਉਸਨੇ ਹਰਮਨ ਨੂੰ ਪਰਖਣ ਲਈ ਕਿਹਾ, ਤੁਸੀਂ ਆਪ ਹੀ ਤਾਂ ਕਿਹਾ ਸੀ ਕਿ ਤੁਸੀਂ ਆਪਣੀ ਭੂਆ ਕੋਲ ਆਏ ਸੀ। ਉਹ ਤਾਂ ਮੈਂ ਐਵੇਂ ਹੀ ਕਹਿ ਦਿੱਤਾ ਸੀ। ਅੱਛਾ, ਫਿਰ ਉਹ ਐਵੇਂ ਵਾਲੀ ਭੂਆ ਜੀ ਆਏ ਸੀ ਆਪਣੇ ਐਵੇਂ ਵਾਲੇ ਭਤੀਜੇ ਨੂੰ ਮਿਲਣ, ਗੀਤਾ ਨੇ ਹੱਸਦਿਆਂ ਕਿਹਾ। ਕੋਈ ਦੇਰ ਚੁੱਪ ਰਹਿਣ ਤੋਂ ਬਾਅਦ ਹਰਮਨ ਨੇ ਕਿਹਾ, ਉਹ ਤਲਾਕਾਂ ਵਾਲੀ ਭੂਆ ਤਾਂ ਨਹੀਂ ਸੀ ਕਿਤੇ? ਕਿਹੜੀ? ਉਹ ਹੈਗੀ ਆ ਆਪਣੀ ਕਮਿਊਨਿਟੀ 'ਚ ਇੱਕ ਇਹੋ ਜਿਹੀ ਭੂਆ ਜੋ ਵਸੇ ਰਸੇ ਘਰ ਉਜਾੜਦੀ ਫਿਰਦੀ ਹੈ। ਮੈਨੂੰ ਲੱਗਦਾ ਕਿ ਉਹ ਮਾਰ ਗਈ ਹੈ ਗੇੜਾ। ਹੇ ਰੱਬਾ, ਹੁਣ ਸੁੱਖ ਰੱਖੀਂ। ਹਰਮਨ ਨੇ ਸਾਰੀ ਗੱਲ ਦੱਸੀ ਤਾਂ ਕਿਤੇ ਜਾ ਕੇ ਗੀਤਾ ਨੂੰ ਸੁੱਖ ਦਾ ਸਾਹ ਆਇਆ, ਨਹੀਂ ਤਾਂ ਭੂਆ ਤਾਂ ਉਸ ਨੂੰ ਖਰਾਦ ਉੱਪਰ ਚੜ੍ਹਿਆ ਹੀ ਛੱਡ ਗਈ ਸੀ। ਸੋ ਇਹ ਸੀ ਮੇਰੀ ਕਹਾਣੀ। ਸ਼ੁਕਰੀਆ।